ਧੰਨ ਧੰਨ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਬਖਸ਼ਿਸ਼ ਕਰ ਰਹੇ ਹਨ। ਕਬਹੂੰ ਨਿੰਦ ਚਿੰਦ ਵਿਵਹਾਰ, ਕਬਹੂੰ ਊਭ ਆਕਾਸ਼ ਪਇਆਲ। ਇਸ ਮਨ ਦਾ ਸੁਭਾਅ ਹੈ, ਕਦੀ ਇਹਦਾ ਇਹ ਵਿਵਹਾਰ ਬਣ ਜਾਂਦਾ ਹੈ ਕਿ ਮਨ ਵਿੱਚ ਅੱਠੇ ਪਹਿਰ ਨਿੰਦਿਆ ਹੀ ਚਿਤਵਦਾ ਰਹਿੰਦਾ, ਨਿੰਦਿਆ ਹੀ ਕਰਦਾ ਰਹਿੰਦਾ ਹੈ। ਕਦੀ ਕਿਸੇ ਨੂੰ ਮਾੜਾ ਕਹਿਣਾ, ਕਦੀ ਕਿਸੇ ਨੂੰ ਮਾੜਾ ਕਹਿਣਾ। ਇਹ ਗੁਰੂ ਨਾਨਕ ਦੇ ਉਪਦੇਸ਼ ਤੋਂ ਉਲਟ ਗੱਲ ਹੈ। ਮਹਾਰਾਜ ਤਾਂ ਕਹਿੰਦੇ, ਨਾ ਹਮ ਚੰਗੇ ਆਖੀਐ, ਬੁਰਾ ਨਾ ਦਿਸੈ ਕੋਇ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਇ। ਬੜੇ ਮਹਾਰਾਜ ਦੇ ਇਹੋ ਜਿਹੇ ਬਚਨ ਹਨ, ਪਰ ਆਪਣਾ ਸੁਭਾਅ ਹੈ ਕਿ ਆਪਾਂ ਸਾਰਿਆਂ ਤੋਂ ਚੰਗੇ ਹਾਂ, ਬਾਕੀ ਸਾਰਾ ਮਾਤਾ ਦਾ ਮਾਲ ਤੁਰਿਆ ਫਿਰਦਾ। ਕੋਈ ਮਿਲ ਜੇ, ਕਿਸੇ ਨੂੰ ਬਖਸ਼ਣਾ ਨਹੀਂ। ਇਹ ਵਿਵਹਾਰ ਬਣ ਜਾਂਦਾ ਕਈਆਂ ਦਾ ਵਿਹਾਰ, ਵੀ ਕੰਮ ਹੀ ਇਹ ਹੁੰਦਾ ਕਿ ਨਿੰਦਿਆ ਕਰੀ ਜਾਣੀ। ਤੇ ਸੱਚੇ ਪਾਤਸ਼ਾਹ ਕਹਿੰਦੇ, ਗੁਰਮਤਿ ਵਿੱਚ ਸਭ ਤੋਂ ਵੱਡਾ ਜਿਹੜਾ ਪਰਹੇਜ਼ ਹੈ, ਜੇ ਆਪਣੇ ਮਨ ਦਾ ਇਲਾਜ ਕਰਾਉਣਾ ਹੈ, ਤਾਂ ਸਭ ਤੋਂ ਵੱਡਾ ਪਰਹੇਜ਼ ਉਹ ਨਿੰਦਿਆ ਦਾ। ਜੇ ਨਿੰਦਿਆ ਤੋਂ ਬਚ ਗਿਆ ਤੇ ਸਮਝ ਲਓ ਗੁਰਮਤਿ ਗਾਡੀ ਰਾਹ ਤੇ ਉਹ ਚੱਲ ਪਿਆ। ਇਹ ਰਾਹ ਵਿੱਚ ਇੱਕ ਅੜਿੱਕਾ ਹੈ ਨਿੰਦਿਆ, ਜਿਹੜੀ ਗੁਰਮਤਿ ਵੱਲ ਵਧਣ ਨਹੀਂ ਦਿੰਦੀ। ਤੇ ਮਹਾਰਾਜ ਕਹਿੰਦੇ, ਔਖਦ ਸਭੇ ਕੀਤਿਅਨ, ਨਿੰਦਕ ਕਾ ਦਾਰੂ ਨਾਹੀ। ਨਿੰਦਕ ਦਾ ਕੋਈ ਦਾਰੂ ਹੀ ਨਹੀਂ ਦੁਨੀਆ ਵਿੱਚ, ਹੋਰ ਸਭ ਰੋਗਾਂ ਦੀ ਦਵਾ ਹੈ, ਪਰ ਸੱਚੇ ਪਾਤਸ਼ਾਹ ਕਹਿੰਦੇ ਨਿੰਦਕ ਦਾ ਕੋਈ ਦਾਰੂ ਨਹੀਂ।
ਨਿੰਦਿਆ ਕਰਨ ਵਾਲੇ ਦਾ ਕੁਝ ਇਲਾਜ ਨਹੀਂ ਹੋ ਸਕਦਾ। ਤੇ ਮਹਾਰਾਜ ਕਹਿੰਦੇ, ਕਈਆਂ ਦਾ ਵਿਵਹਾਰ ਬਣ ਜਾਂਦਾ, ਉਹਨਾਂ ਦੇ ਮਨ ਵਿੱਚ ਅੱਠੇ ਪਹਿਰ ਨਿੰਦਿਆ ਹੀ ਹੁੰਦੀ ਰਹਿੰਦੀ ਹੈ। ਕਬਹੂੰ ਨਿੰਦ ਚਿੰਦ ਵਿਵਹਾਰ, ਕਬਹੂੰ ਊਭ ਆਕਾਸ਼ ਪਇਆਲ। ਤੇ ਜਿਹੜੇ ਇਹ ਨਿੰਦਿਆ ਵਰਗੀਆਂ ਬਿਮਾਰੀਆਂ ਨੂੰ ਪਰੇ ਕਰਕੇ ਪਰਮਾਤਮਾ ਨੂੰ ਯਾਦ ਕਰਦੇ, ਉਹਨਾਂ ਦੀ ਫਿਰ ਉੱਚੀ ਅਵਸਥਾ ਬਣ ਜਾਂਦੀ ਹੈ। ਊਭ ਆਕਾਸ਼ ਪਇਆਲ। ਕਦੇ ਤਾਂ ਇਹ ਮਨ ਉੱਚਾ ਚੜ੍ਹ ਜਾਂਦਾ ਆਕਾਸ਼ ਵੱਲ, ਪਰਮਾਤਮਾ ਦਾ ਨਾਮ ਜਪਣ ਲੱਗ ਪੈਂਦਾ, ਚੰਗੇ ਕਰਮ ਕਰਨ ਲੱਗ ਜਾਂਦਾ। ਕਦੇ ਫਿਰ ਨੀਵਾਂ ਪਤਾਲ ਵਿੱਚ ਡਿੱਗ ਜਾਂਦਾ ਹੈ। ਫਿਰ ਉਹ ਪਰਮਾਤਮਾ ਨੂੰ ਭੁੱਲ ਕੇ ਦੂਸਰਿਆਂ ਦੀ ਨਿੰਦਿਆ ਕਰਦਾ ਫਿਰਦਾ ਤੇ ਨਿੰਦਿਆ ਕਰਨ ਨਾਲ ਸਾਰਾ ਕੁਝ ਅੰਦਰੋਂ ਗਵਾ ਬੈਠਦਾ ਹੈ। ਚੰਗੇ ਗੁਣ ਇਹਦੇ ਖਤਮ ਹੋ ਜਾਂਦੇ ਹਨ ਨਿੰਦਿਆ ਕਰਦਿਆਂ। ਇਸ ਕਰਕੇ ਮਹਾਰਾਜ ਕਹਿੰਦੇ, ਇਸ ਚੀਜ਼ ਦਾ ਪਰਹੇਜ਼ ਕਰਨਾ ਹੈ।